ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਅਸੀਂ ਵੱਖ-ਵੱਖ ਸਮਾਜ ਸੇਵੀ ਵਿਅਕਤੀਆਂ ਨਾਲ ਗੱਲਬਾਤ ਕਰਾਉਂਦੇ ਰਹਿੰਦੇ ਹਾਂ। ਅੱਜ ਤੁਹਾਨੂੰ ਅਜਿਹੇ ਸਮਾਜ ਸੇਵੀ ਅਤੇ ਜਿਹੜੇ ਕਿ ਸਮਾਜ ਦੇ ਵਿੱਚ ਤਾਂ ਵਿਚਰਦੇ ਹਨ ਅਤੇ ਸ਼ਹਿਰ ਦੇ ਹਲਕੇ ਦੇ ਵਿਕਾਸ ਦੀ ਵੀ ਹਮੇਸ਼ਾ ਗੱਲ ਰੱਖਦੇ ਹਨ ਤੇ ਬਸਪਾ ਪਾਰਟੀ ਦੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੀ ਹਨ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਜੀ।
ਪਰਮਿੰਦਰ ਜੀ, ਲਗਾਤਾਰ ਤੁਸੀਂ ਸ਼ਹਿਰ ਦੇ ਵਿੱਚ ਆਏ ਹੋਏ ਹੋ, ਸ਼ਹਿਰ ਦੀਆਂ ਵਿਕਾਸ ਦੀਆਂ ਗੱਲਾਂ ਕਰਦੇ ਰਹਿੰਦੇ ਹੋ।
ਹਾਂਜੀ।
ਪਾਰਟੀ ਦੀ ਗੱਲ ਕਰੀਏ, ਬਸਪਾ ਪਾਰਟੀ ਲਈ ਹਮੇਸ਼ਾ ਤੁਸੀਂ ਸਮਰਪਿਤ ਰਹਿ ਕੇ ਕੰਮ ਕਰਦੇ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਅੱਜ ਦੇ ਇੰਟਰਵਿਊ ਦਾ ਮੁੱਖ ਮਕਸਦ ਹੈਗਾ ਤੁਹਾਡੀ ਜੀਵਨੀ ਦੀ ਗੱਲ ਕਰਾਂਗੇ ਆਪਾਂ।
ਠੀਕ ਹੈ ਜੀ।
ਪੋਲੀਟੀਕਲ ਦੇ ਵਿੱਚ ਬਹੁਤ ਹੀ ਘੱਟ ਉਮਰ ਦੇ ਵਿੱਚ ਤੁਸੀਂ ਵਿਚਰ ਕੇ ਆਪਣਾ ਨਾਮ ਕਮਾਇਆ, ਕਿੱਦਾਂ ਪ੍ਰੇਰਿਤ ਹੋਏ, ਆਪਣੇ ਜੀਵਨੀ ਬਾਰੇ ਜਾਣਕਾਰੀ ਸਾਂਝੀ ਕਰਿਓ।
ਮੋਹਿਤ ਜੀ, ਇਦਾਂ ਇਹ ਕੋਈ ਬੰਦਾ ਨਾ ਸੋਚ ਕੇ ਜਾਂ ਮਾਂ ਦੇ ਪੇਟ ਦੇ ਵਿੱਚੋਂ ਕੋਈ ਵੀ ਪੋਲੀਟੀਕਲ ਜਾਂ ਕੋਈ ਅਫਸਰ ਜਾਂ ਕੋਈ ਵੀ ਕਿਸੇ ਵੀ ਫੀਲਡ ਵਿੱਚ ਆਂਦਾ ਨਹੀਂ ਆਂਦਾ।
ਜੀ।
ਉਹ ਸਮਾਜ ਵਿੱਚ ਜਦੋਂ ਵਿਚਰਦਾ ਆ ਇਨਸਾਨ, ਤਾਂ ਕਈ ਵਾਰ ਕੋਈ ਕੁਦਰਤ ਐਸੀ ਕਰਿਸ਼ਮਾ ਕਰਦਾ ਆ ਵੀ, ਕਿਉਂਕਿ ਕੁਦਰਤ ਨੇ, ਦੇਖੋ, ਕੁਦਰਤ ਨੇ ਸੈੱਟ ਕੀਤਾ ਹੁੰਦਾ ਸਾਰਿਆਂ ਦਾ ਵੀ ਅਸੀਂ ਇਹ ਤੇ ਕੰਮ ਆ ਲੈਣਾ ਆ, ਇਸ ਇਨਸਾਨ ਤੋਂ ਆ ਲੈਣਾ ਆ।
ਜੀ।
ਕਿਉਂਕਿ ਜਦੋਂ ਮੈਂ ਅਹ, ਮੋਹਿਤ ਜੀ, ਪਲੱਸ ਵਨ ਤੇ ਪਲੱਸ ਟੂ ਬੀਏਵੀ ਸਕੂਲ ਦੇ ਵਿੱਚ ਕੀਤੀ ਨੇ।
ਜੀ।
ਪਹਿਲਾਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਖਾਲਸਾ ਜਿਹੜਾ ਹਾਈ ਸਕੂਲ ਸੀਗਾ ਸਾਡਾ, ਇੱਥੇ ਮੈਂ ਅੱਠਵੀਂ ਦੇ ਵਿੱਚ ਜਾਂ ਸੀਗਾ ਨਾ, ਇੱਕ ਸਕਾਊਟ ਕੈਂਪ ਲਾਇਆ ਸੀਗਾ ਅਸੀਂ, ਤੇ ਉਹਦੇ ਚ ਮੈਂ ਸਿਲੈਕਟ ਹੋਇਆ ਸੀਗਾ ਤੇ ਉਹਦੇ ਵਿੱਚ ਉਹ ਜੰਗਲ ਬਾਰੇ ਇਦਾਂ ਦੱਸਿਆ ਕੁਝ, ਬਹੁਤ ਵਧੀਆ ਐਕਟੀਵਿਟੀ ਜਿਹੀਆਂ ਸੀਗੀਆਂ ਉਹਦੀਆਂ।
ਜੀ। ਹੂੰ। ਹੂੰ।
ਛੇ ਸੱਤ ਦਿਨ ਦਾ ਸੀਗਾ ਕੈਂਪ ਉਹ।
ਹੂੰ।
ਉਸ ਤੋਂ ਬਾਅਦ ਜਦੋਂ ਮੈਂ ਪਲੱਸ ਵਨ ਦੇ ਵਿੱਚ ਗਿਆ ਬੀਏਵੀ ਸਕੂਲ ਦੇ ਵਿੱਚ, ਇੱਕ ਐਨਐਸਐਸ ਦਾ ਸੀਗਾ ਕੈਂਪ।
ਜੀ। ਜੀ।
ਉਹ ਦਸ ਦਿਨ ਦਾ ਸੀ ਲਾਇਆ ਸੀਗਾ ਇਹ ਗੜੀ ਪਿੰਡ ਦੇ ਵਿੱਚ, ਗੜੀ ਕਾਨੂੰਗੋਆ।
ਹੂੰ। ਜੀ। ਜਿਹਨੂੰ ਫੁੱਲ ਫਾਰਮ ਐਨਐਸਐਸ ਦੀ ਜਿੱਦਾਂ National Service Scheme, ਠੀਕ ਹੈ।
National Service Scheme. ਹਾਂ। ਤੇ ਉਹ ਦਸ ਦਿਨ ਦਾ ਸੀਗਾ ਕੈਂਪ।
ਹੂੰ।
ਉਹਦੇ ਵਿੱਚ ਮੋਹਿਤ ਜੀ ਇਦਾਂ ਹੀ ਇਹ ਸਿਖਾਉਂਦੇ ਸੀਗੇ, ਜਾਣੀ ਇਹਦੇ ਵਿੱਚ ਵੀ ਤੁਸੀਂ ਕਿੱਦਾਂ ਆਪਣਾ ਆਲਾ ਦੁਆਲਾ ਸਾਫ਼ ਰੱਖਣਾ, ਲੋਕਾਂ ਨੂੰ ਨਸ਼ੇ ਤੋਂ ਹੈ ਨਾ ਦੂਰ ਰੱਖਣਾ, ਸਮਝਾਉਣਾ।
ਹੂੰ। ਦੂਰ ਰੱਖਣਾ। ਜੀ।
ਤੇ ਅਸੀਂ ਗੜੀ ਪਿੰਡ ਦੇ ਵਿੱਚ ਦਸ ਦਿਨ ਰਹੇ ਸੀ।
ਜੀ।
ਉੱਥੇ ਸਾਡਾ ਸਟੇ ਹੁੰਦਾ ਤਾਂ ਡੇ ਨਾਈਟ ਦਾ, ਉੱਥੇ ਲੰਗਰ ਪਾਣੀ ਸੀ ਚੱਲਦੇ। ਉੱਥੇ ਅਸੀਂ ਲਗਭਗ ਅਹ, ਪੈਂਤੀ ਤੋਂ ਚਾਲੀ ਬੱਚੇ ਹੁੰਦੇ ਸੀਗੇ। ਔਰ ਉਹੀ ਫੇਰ ਇੱਕ ਕੈਂਪ ਸਾਨੂੰ ਪਲੱਸ ਟੂ ਦੇ ਵਿੱਚ ਲਾਉਣ ਦਾ ਮੌਕਾ ਮਿਲਿਆ ਮਹਿੰਦਪੁਰ ਲੱਦਣੀ ਦੇ ਵਿੱਚ।
ਜੀ, ਗੜੀ ਦੇ ਬਿਲਕੁਲ ਨਾਲ ਪਿੰਡ ਹੈ।
ਉਹ ਹਾਂ ਬਿਲਕੁਲ, ਉੱਥੇ ਵੀ ਦਸ ਦਿਨ ਰਹੇ।
ਹੂੰ।
ਉਹਦੇ ਵਿੱਚ ਕੀ ਸਿਖਾਇਆ ਜਾਂਦਾ ਤਾਂ ਕਿ ਮੰਨ ਲਓ ਕੋਈ ਰੋਡ ਤੇ ਤੁਸੀਂ ਜਾ ਰਹੇ ਆ, ਕੋਈ ਸੜਕ ਦੇ ਵਿੱਚ ਤੁਹਾਨੂੰ ਲੱਗਦਾ ਵੀ ਆ ਇੱਕ ਪੱਥਰ ਪਿਆ ਆ ਤੇ ਅਗਰ ਬਾਈਕ ਵਾਲਾ ਲੰਘੇਗਾ ਤਾਂ ਉਹ ਉਹਦੇ ਵਿੱਚ ਵੱਜ ਕੇ ਡਿੱਗ ਜਾਏਗਾ।
ਹੂੰ। ਜੀ।
ਸਾਡੀ ਸੋਚ ਕੀ ਆ, ਅਸੀਂ ਉਹਨੂੰ ਚੱਕੀ ਦੇ ਚੱਕ ਕੇ ਸਾਈਡ ਤੇ ਰੱਖ ਦਈਦਾ। ਕੋਈ ਟੂਟੀ ਚੱਲ ਰਹੀ ਹੈ ਪਾਣੀ ਦੀ, ਉਹਨੂੰ ਰੋਕ ਕੇ ਆਪ ਆਪਣੀ ਗੱਡੀ ਆ ਚਾਹੇ ਬਾਈਕ ਤੇ ਜਾਂ ਤੁਰ ਕੇ ਉਹਨੂੰ ਬੰਦ ਕਰ ਦੇਣਾ। ਇਹ ਸਾਡੇ ਜੀਵਨ ਦੇ ਵਿੱਚ ਇਦਾਂ ਦਾ ਹੋ ਗਿਆ। ਜਦੋਂ ਮੈਂ ਪਲੱਸ ਟੂ ਕਰਕੇ ਫਿਰ ਆਪਣੇ ਚਲੋ ਕਾਰੋਬਾਰ ਦੇ ਵਿੱਚ ਪਏ, ਅੱਗੇ ਸਟੱਡੀ ਵੀ ਕੀਤੀ ਬੋਜਲ ਹੈ ਨਾ ਕਾਲਜ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ
ਜੀ। ਜੀ।
ਪੋਲੀਟੀਕਲ ਤਾਂ ਮੇਰੇ ਕੋਈ ਪਰਿਵਾਰ ਦੇ ਵਿੱਚ ਹੈ ਨਹੀਂ।
ਹੂੰ
ਮੇਰੇ ਫਾਦਰ ਸਾਹਿਬ ਬੈਂਕ ਮੈਨੇਜਰ ਰਿਟਾਇਰ ਹੋਏ ਆ, ਕੋਆਪਰੇਟਿਵ ਬੈਂਕ ਦੇ ਵਿੱਚ ਜੋਬ ਕਰਦੇ ਸੀਗੇ।
ਓਕੇ।
ਤੇ ਬ੍ਰਦਰ ਮੇਰੇ ਇੱਕ ਇੰਗਲੈਂਡ ਦੇ ਵਿੱਚ, ਇੱਕ ਇੱਥੇ ਆਪਣਾ ਟਰਾਂਸਪੋਰਟ ਦਾ ਕੰਮ ਕਰਦੇ ਹੈਗੇ ਬੜੇ।
ਹੂੰ ਹੂੰ
ਤੇ ਸਾਡਾ ਪੋਲੀਟੀਕਲ ਤਾਂ ਕੋਈ ਪਿਛੋਕੜ ਵੀ ਹੈ ਨਹੀਂ।
ਹੂੰ
ਸੋ ਮੈਂ ਇਦਾਂ ਹੀ ਅਹ, ਜਿੱਦਾਂ ਸਮਾਜ ਦੀ ਸੇਵਾ ਹੀ ਜਿੱਦਾਂ ਹੈ ਨਾ, ਸੇਵਾ ਲੱਗੇ ਉਹਦੇ ਕਰਨ, ਫਿਰ ਮੈਂ ਸੋਚਿਆ ਵੀ ਜੇ ਆਪਾਂ ਸੇਵਾ ਹੀ ਕਰਨੀ ਆ ਤੇ ਕਿਸੇ ਇੱਧਰ ਲਾਈਨ ਦੇ ਵਿੱਚ ਆ ਕੇ ਆਪਾਂ ਵਧੀਆ ਸੇਵਾ ਕਰ ਸਕਦੇ ਆ।
ਹੂੰ ਜੀ।
ਕਿਉਂਕਿ ਹੁਣ ਜੇ ਕੋਈ ਮੈਨੂੰ ਵਾਰਡ ਵਿੱਚੋਂ ਜਾਂ ਸ਼ਹਿਰ ਚੋਂ ਕਿਸੇ ਨੂੰ ਫੋਨ ਆਉਂਦਾ ਆ, ਤਾਂ ਅਸੀਂ ਫੋਨ ਕਰੀਦਾ ਉਸ ਮੁਲਾਜ਼ਮ ਨੂੰ, ਉਸ ਮਹਿਕਮੇ ਨੂੰ, ਤਾਂ ਉਹ ਕੰਮ ਹੋ ਜਾਂਦਾ ਆ।
ਹੂੰ ਕੰਮ ਹੋ ਜਾਂਦਾ।
ਸੋ ਹੁਣ ਸੁਖਾਲਾ ਵੀ ਹੋ ਗਿਆ, ਹੁਣ ਮੈਂ ਵੱਡਾ ਕੰਮ ਵੀ, ਵੱਧ ਵੀ ਕੰਮ ਕਰ ਸਕਦਾ ਆ।
ਹੂੰ
ਨਹੀਂ ਇਕੱਲਾ ਤਾਂ ਮੈਂ ਕਿੰਨਾ ਕਰ ਸਕਦਾ ਕੰਮ। ਤਾਂ ਥੋੜਾ ਪੋਲੀਟੀਕਲ ਦੇ ਵਿੱਚ ਆਉਣ ਦਾ ਜਿਹੜਾ ਇਹ ਸੀਗਾ, ਜਿਹੜੀ ਐਨ ਐਸ ਐਸ ਦਾ ਕੈਂਪ ਲਾਇਆ ਸੀਗਾ ਨਾ ਜੀ, ਉੱਥੋਂ ਥੋੜੀ ਮੇਰੀ ਸੋਚ ਇੱਧਰ ਨੂੰ ਲੱਗੀ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ।
ਹੂੰ ਹੂੰ ਤੁਸੀਂ ਦੱਸਿਆ ਕਿ ਤੁਸੀਂ ਸਕੂਲਾਂ ਵਿੱਚ ਕਾਫੀ ਕੁਝ ਸਿੱਖਿਆ, ਕੈਂਪ ਤੋਂ ਸਿੱਖਿਆ, ਪਰ ਹੁਣ ਦੇ ਸਮੇਂ ਦੇ ਵਿੱਚ ਬੱਚੇ ਦੇ ਵਿੱਚ ਟੀਚਰਾਂ ਦੇ ਵਿੱਚ ਕਾਫੀ ਗੈਪ ਹੋ ਗਿਆ ਆ, ਤੇ ਬੱਚੇ ਹੁਣ ਕਹਿੰਦੇ ਆ, ਬੱਚਿਆਂ ਦੇ ਮਾਪੇ ਕਹਿੰਦੇ ਆ ਕਿ ਟੀਚਰਾਂ ਨੂੰ ਸਾਡੇ ਬੱਚੇ ਨੂੰ ਖਿਜਣਾ ਵੀ ਨਹੀਂ ਹੈਗਾ ਆ, ਤੇ ਉਸ ਦੇ ਕਰਕੇ ਕਿਤੇ ਨਾ ਕਿਤੇ ਪੜ੍ਹਾਈ ਦੇ ਵਿੱਚ ਵੀ ਫਰਕ ਨਜ਼ਰ ਆ ਰਿਹਾ।
ਹਾਂਜੀ ਹਾਂਜੀ। ਹੂੰ ਉਹ ਜੀ ਗਲਤ ਹੋਇਆ, ਇਹ ਪੇਰੈਂਟਸ ਲਈ ਗਲਤ ਹੋਆ।
ਹੂੰ ਹੂੰ
ਸਾਡੇ ਬੱਚੇ ਪੜ੍ਹਦੇ, ਅਸੀਂ ਤਾਂ ਕਦੇ ਕਿਹਾ ਨਹੀਂ ਜਾ ਕੇ ਵੀ ਤੁਸੀਂ ਖਿਝਣਾ ਨਹੀਂ ਜਾਂ ਤੁਸੀਂ ਏਦਾਂ ਨਹੀਂ ਕਰਨਾ।
ਹੂੰ
ਜਿੱਥੇ ਗਲਤੀ ਹੈ ਬੱਚੇ ਦੀ, ਖਿਝਣਾ ਚਾਹੀਦਾ ਆ।
ਦੇਖੋ ਹੂੰ
ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਮੈਨੂੰ ਲੱਗਦਾ ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਪਲੱਸ ਟੂ ਕਰ ਲਈ ਸੀ, ਔਰ ਜਿਹੜੇ ਟੀਚਰ ਉਸ ਟਾਈਮ ਸੀਗੇ ਉਹ ਸਾਨੂੰ ਬਾਈ ਫੇਸ ਬਾਈ ਨੇਮ ਚੰਗੀ ਤਰ੍ਹਾਂ ਜਾਣਦੇ ਆ।
ਹੂੰ ਓਕੇ।
ਉਹ ਕਹਿੰਦੇ ਵੀ ਚਲੋ ਮੈਨੂੰ ਹੁਣ ਪੰਮਾ ਮਾਣ ਮਹਿਸੂਸ ਹੁੰਦਾ।
ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ ਹੋਣਾ ਵੀ ਸਾਡਾ ਪੜਾਇਆ ਹੋਇਆ ਬੱਚਾ ਇੱਕ ਵਧੀਆ ਮੁਕਾਮ ਤੇ ਇਸ ਵੇਲੇ ਹੈਗਾ।
ਬਿਲਕੁਲ ਬਿਲਕੁਲ। ਉਹ ਕਹਿੰਦੇ, ਉਹ ਜਿੱਦਾਂ ਮੈਨੂੰ ਪੰਮਾ ਹੀ ਕਹਿੰਦੇ, ਪੰਮਾ ਭਾਟੀਆ ਜਾਂ ਭਾਟੀਆ ਕਹਿੰਦੇ ਆ, ਕਹਿੰਦੇ ਦੇਖੋ ਤੁਹਾਡੇ ਬਾਅਦ ਵੀ ਬਹੁਤ ਬੱਚੇ ਆਏ ਆ, ਪਰ ਸਾਨੂੰ ਕਿਸੇ ਦਾ ਫੇਸ ਨਹੀਂ ਪਤਾ ਹੈ।
ਹੂੰ ਜੀ। ਹੂੰ ਜੀ।
ਕੁਝ ਚੁਣਿੰਦਾ ਸਟੂਡੈਂਟ ਹੁੰਦੇ ਆ ਜਿਹੜੇ ਟੀਚਰ ਦੇ ਬਿਲਕੁਲ ਅੰਦਰ ਤੱਕ ਹੁੰਦੇ, ਜਿਹੜੇ ਇਦਾਂ ਦੇਖ ਕੇ ਪਹਿਚਾਣ ਲੈਂਦਾ।
ਹੂੰ ਪਤਾ ਲੱਗ ਜਾਂਦਾ ਉਹਨਾਂ ਨੂੰ।
ਕਿਉਂਕਿ ਮੋਹਿਤ ਜੀ, ਅਸੀਂ ਸਾਨੂੰ ਪਰਿਵਾਰ ਦੇ ਵਿੱਚੋਂ ਇਹ ਗੁੜਤੀ ਮਿਲੀ ਆ।
ਜੀ।
ਅਸੀਂ ਜਿੱਥੇ ਵੀ ਮਿਲਦੇ ਆ ਨਾ, ਚਾਹੇ ਮੈਂ ਦੂਜੀ ਵਾਰ ਐਮਸੀ ਬਣ ਗਿਆ, ਉਹ ਟੀਚਰ ਹਜੇ ਹੱਥ ਏਦਾਂ ਕੱਢਦੇ ਹੁੰਦੇ ਮਿਲਾਨ ਨੂੰ, ਪਰ ਨਾ ਅਸੀਂ ਗੋਡੀ ਹੱਥੇ ਲਾਈਦਾ ਉਹਨਾਂ ਦੇ, ਕਿਉਂਕਿ ਜਿਨ੍ਹਾਂ ਤੇ ਆਪਾਂ ਸਿੱਖਿਆ ਹੋਆ, ਜਿਹੜੇ ਸਾਡੇ ਗੁਰੂ ਆ, ਆਪਾਂ ਉਹਨਾਂ ਦੇ ਗੋਡੀ ਹੱਥ ਲਾਈਦਾ।
ਹੂੰ ਜੀ। ਹੂੰ ਹੂੰ
ਤੇ ਉਹ ਕਹਿੰਦੇ ਸਤਿਕਾਰ ਤੁਸੀਂ ਹੀ ਕਰਦੇ, ਜਿਹੜੇ ਹੋਰ ਪੜ੍ਹ ਕੇ ਗਏ ਆ ਬਹੁਤ ਘੱਟ ਸਤਿਕਾਰ ਰਹਿ ਗਿਆ ਅੱਜ ਕੱਲ ਗੁਰੂ ਤੇ ਜਿਹੜੇ ਸਟੂਡੈਂਟ ਸੀਗੇ ਨੇ।
ਹੂੰ ਬਹੁਤ ਜ਼ਿਆਦਾ। ਹੂੰ ਤੁਸੀਂ ਦੱਸਿਆ ਕਿ ਤੁਸੀਂ ਸਕੂਲਿੰਗ ਆਪਣੀ ਸਟੱਡੀ ਖਤਮ ਕਰਨ ਤੋਂ ਬਾਅਦ ਤੁਸੀਂ ਇਸ ਕਿੱਤੇ ਨਾਲ ਜੁੜੇ ਹੋ, ਤੁਸੀਂ ਐਜ਼ ਏ ਪੋਲੀਟੀਕਲ ਤੌਰ ਤੇ ਇਸ ਵੇਲੇ ਵਿਚਰਦੇ ਹੋ, ਪਰ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਹੁਣ ਨੌਜਵਾਨਾਂ ਦੇ ਵਿੱਚ ਫਰਕ ਨਜ਼ਰ ਆ ਰਿਹਾ ਹੈ।
ਚਾਹੀਦਾ ਸਤਿਕਾਰ ਕਰਨਾ ਚਾਹੀਦਾ ਸਾਨੂੰ ਆਪਣੇ। ਹਾਂਜੀ ਹਾਂਜੀ।
ਨੌਜਵਾਨ ਪਲੱਸ ਟੂ ਕਰਨ ਦੇ ਬਾਅਦ ਵਿਦੇਸ਼ਾਂ ਵੱਲੋਂ ਰੁਖ ਕਰਨਾ ਪਸੰਦ ਕਰਦੇ ਹਨ ਤੇ ਆਪਣੀ ਇੱਥੇ ਦਾ ਬਿਜ਼ਨਸ ਜਾਂ ਪ੍ਰਾਪਰਟੀ ਵੇਚ ਕੇ ਵਿਦੇਸ਼ਾਂ ਵੱਲ ਨੂੰ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਹਨ।
ਹੂੰ
ਉਹਨਾਂ ਦੀ ਸੋਚ ਦੇ ਵਿੱਚ ਵੀ ਪਰਿਵਰਤਨ ਆ ਗਿਆ ਹੈ।
ਹੂੰ ਹੂੰ
ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਬਾਹਰ ਵਾਲਾ ਸਿਸਟਮ ਦਾ ਮੋਹਿਤ ਜੀ ਇੱਦਾਂ ਵੀ ਜਿਹੜੀਆਂ ਸਰਕਾਰਾਂ ਸਾਡੀਆਂ, ਸਰਕਾਰਾਂ ਦੀ ਗਲਤੀ ਮੈਂ ਤਾਂ ਮੰਨੂਗਾ, ਕਿਉਂਕਿ ਪੰਜਾਬ ਨੂੰ ਨਾ ਹਰ ਪਾਸਿਓਂ ਖੋਰਾ ਲੱਗ ਰਿਹਾ ਆ।
ਹੂੰ ਹੂੰ
ਸਾਡਾ ਬਾਰਡਰ ਏਰੀਆ ਹੋਣ ਕਰਕੇ ਜਿਹੜੀਆਂ ਸੈਂਟਰ ਸਰਕਾਰਾਂ ਆ, ਕੁਛ ਨਸ਼ੇ ਨਾਲ ਖੋਰਾ ਲਾ ਰਹੇ ਸਾਡੇ ਨੌਜਵਾਨੀ ਨੂੰ, ਕੁਛ ਆਈਲੈਟ ਵੀ ਇਹ ਖੋਰਾ ਹੀ ਸੀ, ਇਹ ਵੀ ਇੱਕ ਤਰ੍ਹਾਂ ਦਾ, ਕਿਉਂਕਿ ਆਪਾਂ ਦੇਖਿਆ ਕਿ ਪੂਰੇ ਦੇਸ਼ ਦਾ ਜਦੋਂ ਡਾਟਾ ਕੱਢਦੇ ਆ ਨਾ, ਤੇ ਉਹ ਪੰਜਾਹ ਪਰਸੈਂਟ ਪੰਜਾਬ ਦਾ ਹੀ ਆਉਂਦਾ ਉਹਦੇ ਵਿੱਚ।
ਹੂੰ ਹੂੰ ਜੀ ਹੂੰ
ਜਿੰਨੇ ਪੂਰੇ ਦੇਸ਼ ਚੋਂ ਸਟੂਡੈਂਟ ਬਾਹਰ ਜਾ ਰਹੇ ਸੀ, ਅੱਧੇ ਸਟੂਡੈਂਟ ਜਿਹੜੇ ਇਕੱਲੇ ਪੰਜਾਬ ਚੋਂ ਜਾ ਰਹੇ ਸੀ।
ਹੂੰ
ਜਿੰਨਾ ਵੀ ਪੰਜਾਬ ਦਾ ਯੂਥ ਸੀਗਾ ਪੜ੍ਹਿਆ ਲਿਖਿਆ, ਜਾਂ ਜਿਹਨੇ ਅੱਗੇ ਪੜ੍ਹ ਕੇ ਸਾਡੇ ਇੱਥੇ ਅਫਸਰ ਬਣਨਾ ਸੀ ਜਾਂ ਸਾਡੇ ਹੋਰ ਕਿਸੇ ਵੱਡੇ ਅਹੁਦਿਆਂ ਤੇ ਜਾਣਾ ਸੀ, ਉਹ ਪਲੱਸ ਟੂ ਕਰਕੇ ਬਾਹਰ ਨੂੰ ਦਿਹਾੜੀਆਂ ਕਰ ਰਹੇ ਆ।
ਜੀ। ਹੂੰ
ਇੱਥੇ ਜੇ ਬੰਦਾ ਪੜ੍ਹ ਲਿਖ ਕੇ ਅਫਸਰ ਲੱਗੇ ਤਾਂ ਉਹਨੂੰ ਅਫਸਰ ਕਹਿੰਦਾ।
ਹੂੰ
ਬਾਹਰ ਤੁਸੀਂ ਪੜ੍ਹ ਕੇ ਤੁਸੀਂ ਬੀਟੈਕ ਕਰਕੇ ਚੱਲ ਜਾਓ, ਉੱਥੇ ਤੁਸੀਂ ਜੇ ਦਿਹਾੜੀ ਕਰਦੇ ਤਾਂ ਦਿਹਾੜੀਦਾਰ ਹੀ ਕਹਾਓਗੇ।
ਹੂੰ ਬਿਲਕੁਲ।
ਵੈਲਿਊ ਇੱਥੇ ਆ। ਇਹ ਸਰਕਾਰਾਂ ਨੂੰ ਚਾਹੀਦਾ ਕਿ ਜਿਹਦੀ ਜਿੱਦਾਂ ਦੀ ਸਟੱਡੀ ਹੈਗੀ ਆ, ਉਹਨੂੰ ਉਦਾਂ ਦੀ ਜੋਬ ਦੇਣੀ ਚਾਹੀਦੀ ਆ।
ਹੂੰ
ਕੰਮਕਾਰ ਦੇਖੋ ਵਧਾਉਣੇ ਚਾਹੀਦੇ ਆ। ਬਾਕੀ ਦੇਸ਼ ਆਪਾਂ ਦੇਖਦੇ ਆ ਕਿ ਬਹੁਤ ਜ਼ਿਆਦਾ ਤਰੱਕੀ ਕਰ ਰਹੇ ਆ।
ਹੂੰ
ਆਪਣੇ ਜਿੰਨੇ ਪੜ੍ਹੇ ਲਿਖੇ ਆ, ਹੁਣ ਤੁਸੀਂ ਇੱਥੇ ਕਿਸੇ ਦਾ ਰਿਜ਼ਲਟ ਅਠਾਨਵੇਂ ਪਰਸੈਂਟ ਆ ਗਿਆ ਨਾ ਜਾਂ ਸੌ ਪਰਸੈਂਟ ਆ ਗਿਆ, ਤੁਸੀਂ ਅਮਰੀਕਾ ਨੂੰ ਅਪਲਾਈ ਕਰ ਦੋ, ਨਹੀਂ ਠਾਹ ਕਰੇ ਵੀਜ਼ਾ ਦੇ ਦੇਣਾ।
ਹੂੰ
ਉਹ ਕਹਿੰਦੇ ਸਾਨੂੰ ਇਦਾਂ ਦੇ ਚਾਹੀਦੇ ਪੜ੍ਹੇ ਲਿਖੇ, ਪਰ ਸਾਡੇ ਉਹਦੀ ਕਦਰ ਨਹੀਂ ਕਰਦੇ ਦੇਸ਼।
ਹੂੰ ਪੜ੍ਹੇ ਲਿਖੇ ਚਾਹੀਦੇ ਆ। ਹੂੰ ਬਿਲਕੁਲ ਸਰ।
ਅਸੀਂ ਉਹਨੂੰ ਭੇਜ ਦਿੱਤਾ, ਜਦ ਕਿ ਸਾਡੀ ਸਰਕਾਰ ਨੂੰ ਚਾਹੀਦਾ ਕਿ ਇਦਾਂ ਦਾ ਬੰਦਾ ਤਾਂ ਅਸੀਂ ਰੱਖੀਏ ਆਪਣੇ ਦੇਸ਼ ਵਿੱਚ।
ਕਿਤੇ ਨਾ ਕਿਤੇ, ਹਾਂ, ਕਿਤੇ ਨਾ ਕਿਤੇ ਅਗਰ ਬੱਚਿਆਂ ਨੂੰ ਵਧੀਆ ਆਪਾਂ ਗਾਈਡ ਕਰ ਸਕਦੇ ਸੀਗੇ ਤਾਂ ਬੱਚਾ ਆਰਮੀ ਵੱਲ ਨੂੰ ਜਾ ਸਕਦਾ ਸੀਗਾ, ਵਕੀਲੀ ਪ੍ਰੋਫੈਸ਼ਨਲ ਵੱਲ ਨੂੰ ਜਾ ਸਕਦਾ ਸੀਗਾ, ਐਡਵੋਕੇਟ ਵੱਲ ਨੂੰ ਜਾ ਸਕਦਾ ਸੀਗਾ, ਅਲੱਗ-ਅਲੱਗ ਪ੍ਰੋਫੈਸ਼ਨਲਿਜ਼ਮ ਉਹ ਚੂਜ਼ ਕਰ ਸਕਦਾ ਸੀਗਾ।
ਹਾਂ, ਜਾ ਸਕਦਾ ਸੀ। ਬਿਲਕੁਲ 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 ਬਿਲਕੁਲ।
ਪਰ ਕਿਤੇ ਨਾ ਕਿਤੇ ਗਾਈਡੈਂਸ ਦੀ ਕਮੀ ਕਰਕੇ ਬੱਚਾ ਹੂੰ
ਗਾਈਡੈਂਸ ਦੀ ਕਮੀ ਆ, ਗਾਈਡੈਂਸ ਦੀ ਕਮੀ ਆ। ਇਹ ਸਰਕਾਰਾਂ ਨੂੰ ਚਾਹੀਦਾ ਕਿ ਅਗਰ ਕੋਈ ਸਾਡਾ ਖਿਡਾਰੀ ਵਧੀਆ ਆ, ਸਕੂਲਾਂ ਚੋਂ ਨਿਕਲਦੇ ਖਿਡਾਰੀ ਵੀ, ਜਦੋਂ ਅਸੀਂ ਛੋਟੇ tenth, plus one, plus two ਕਾਲਜਾਂ ਦੇ ਵਿੱਚ ਕੋਈ ਵਧੀਆ ਗੇਮ ਕਰ ਰਿਹਾ ਆ, ਸਰਕਾਰ ਨੂੰ ਜਾਂ ਲੋਕਲ ਜਿਹੜਾ ਵੀ ਉਸ ਏਰੀਆ ਦਾ ਐਮਐਲਏ ਆ, ਉਹਨੂੰ ਸਰਕਾਰ ਨੂੰ ਦੱਸਣਾ ਚਾਹੀਦਾ ਉੱਪਰ ਕਿ ਸਾਡੇ ਵਿਧਾਨ ਸਭਾ ਜਾਂ ਸਾਡੇ ਇਲਾਕੇ 'ਚ ਇੱਕ ਬੱਚਾ ਆ ਤੇ ਬਹੁਤ ਵਧੀਆ ਉਹਦੀ ਹੈਗੀ, ਉਹਨੂੰ ਆਪਾਂ ਨੈਸ਼ਨਲ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਆ।
ਹੂੰ ਜੀ। ਹੂੰ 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 ਜੀ।
ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ।
ਹੂੰ
ਸੋ ਇਹ ਇੱਥੇ ਕਿਤੇ ਨਾ ਕਿਤੇ ਮੈਂ ਸਰਕਾਰਾਂ ਨੂੰ ਕਹੂੰਗਾ ਵੀ ਇਹ ਕਰਨਾ ਚਾਹੀਦਾ ਆ, ਜੇ ਕੋਈ ਐਜੂਕੇਸ਼ਨ ਦੇ ਵਿੱਚ ਵਧੀਆ ਪਰਫਾਰਮੈਂਸ ਦੇ ਰਿਹਾ, ਉਹਨੂੰ ਉੱਥੇ ਲੈ ਕੇ ਜਾਣਾ ਚਾਹੀਦਾ।
ਹੂੰ
ਇਹ ਫਿਰ ਬੰਦਾ ਨਹੀਂ ਬੱਚੇ ਜਾ ਸਕਦੇ ਬਾਹਰ।
ਹੁਣ ਆਪਾਂ ਬਸਪਾ ਪਾਰਟੀ ਦੀ ਗੱਲ ਕਰਦੇ ਹਾਂ। ਬਸਪਾ ਪਾਰਟੀ ਦੇ ਵਿੱਚ ਕਦੋਂ ਤੁਸੀਂ ਸ਼ੁਰੂਆਤ ਕੀਤੀ ਹੈ ਤੇ ਕਿਉਂ ਬਸਪਾ ਪਾਰਟੀ ਹੀ ਜੁਆਇਨ ਕੀਤੀ ਹੈ, ਜਦ ਕਿ ਪਾਰਟੀਆਂ ਹੋਰ ਵੀ ਬਹੁਤ ਸਾਰੀਆਂ ਸੀਗੀਆਂ?
ਦੇਖੋ, ਬਸਪਾ ਪਾਰਟੀ ਦਾ ਇਹ ਆ ਵੀ ਸਾਡੀ ਜਿਹਨੂੰ ਅਸੀਂ ਕਹਿ ਦਈਏ ਮਾਂ ਪਾਰਟੀ ਆ, ਸਾਨੂੰ ਜਮਾਂਦਰੂ ਪਾਰਟੀ ਮਿਲੀ ਹੈ, ਇਹ ਕੋਈ ਆਪਾਂ ਜੁਆਇਨ ਨਹੀਂ ਕੀਤੀ।
ਹੂੰ ਹੂੰ ਬਚਪਨ ਤੋਂ ਹੀ ਪਾਰਟੀ ਮਿਲੀ ਹੈ।
ਸਾਡੇ ਜਿਹੜੇ ਸਾਡੇ ਜਿਹੜੇ ਪੁਰਖੇ ਆ, ਮੇਰੇ ਫਾਦਰ ਸਾਹਿਬ, ਜਦੋਂ ਦੀ ਪਾਰਟੀ ਬਣੀ ਆ, ਸਾਡੇ ਲਗਭਗ ਪੂਰਾ ਪਰਿਵਾਰ ਜਿਹੜਾ ਬਸਪਾ ਦਾ ਪਰਿਵਾਰ ਆ ਇਹ।
ਹੂੰ ਹੂੰ ਪਾਰਟੀ ਨੂੰ ਸਮਰਪਿਤ ਰਹਿ ਕੇ ਕੰਮ ਕਰਦੇ ਹੋ।
ਸਮਰਪਿਤ ਪਰਿਵਾਰ ਆ ਸਾਡਾ, ਕੋਈ ਬਸਪਾ ਤੇ ਬਾਹਰ ਹੈ ਨਹੀਂ ਕੋਈ ਵੀ।
ਹੂੰ
ਸਾਡੇ ਫਾਦਰ ਸਾਹਿਬ ਚਾਹੇ ਜੋਬ ਵੀ ਕਰਦੇ ਸੀਗੇ, ਉਹ ਕੋਈ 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 ਫਰਕ ਨਹੀਂ ਪੈਂਦਾ ਸਰਕਾਰਾਂ ਨਾਲ।
ਹੂੰ ਸਰਕਾਰਾਂ ਆਉਂਦੀ ਜਾਂਦੀ ਰਹੀਆਂ ਪਰ ਬਸਪਾ ਦੇ ਵੱਲ ਹੀ ਹਮੇਸ਼ਾ ਰਹੀ।
ਦੇਖੋ ਤੁਸੀਂ ਅਗਰ ਆ ਦੇਖੋ, ਤੁਸੀਂ ਘੁਮਾ ਕੇ ਜੇ ਦੇਖੋਗੇ ਤਾਂ ਬਾਬਾ ਸਾਹਿਬ ਦੀਆਂ ਫੋਟੋਆਂ ਲੱਗੀਆਂ ਆ, ਹੈ ਨਾ?
ਹੂੰ ਜੀ ਬਿਲਕੁਲ, ਮੈਂ ਪਹਿਲਾਂ ਦੇਖ ਲਿਆ ਜਦੋਂ ਮੈਂ ਤੁਹਾਡੇ ਇੰਟਰਵਿਊ ਤੋਂ ਪਹਿਲਾਂ ਪਹਿਲਾਂ ਮੈਂ ਨਿਗਾਹ ਮਾਰੀ।
ਹਾਂ, ਕਿਉਂਕਿ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਨਾਲ ਦੇਸ਼ ਚੱਲਦਾ, ਔਰ ਆਪਾਂ ਇਹਨਾਂ ਦੇ ਅਨੁਯਾਈ ਆ, ਇਹਨਾਂ ਨੂੰ ਮੰਨਣ ਵਾਲੇ ਆ, ਇਹਨਾਂ ਦੇ ਕਾਨੂੰਨ ਨੂੰ ਮੰਨਣ ਵਾਲੇ ਆ।
ਹੂੰ ਜੀ। ਜੀ ਜੀ ਜੀ।
ਜਦੋਂ ਤੁਸੀਂ ਮੋਹਿਤ ਜੀ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਕੰਮ ਕਰਦੇ ਨਾ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ, ਸਰਕਾਰ ਜਿਹੜੀ ਮਰਜ਼ੀ ਹੋਵੇ।
ਹੂੰ
ਜੇ ਤੁਹਾਨੂੰ ਕਾਨੂੰਨ ਬਾਰੇ ਪਤਾ ਨਾ, ਸੰਵਿਧਾਨ ਬਾਰੇ ਪਤਾ ਆ, ਤਾਂ ਕੋਈ ਵੀ ਤੁਹਾਡੇ ਤੇ ਦਬਾਅ ਨਹੀਂ ਪਾ ਸਕਦੀ ਸਰਕਾਰ, ਕਿਉਂਕਿ ਸਾਡੀ ਸਰਕਾਰ ਨਹੀਂ ਰਹੀ ਇੱਥੇ ਪੰਜਾਬ ਦੇ ਵਿੱਚ।
ਹੂੰ ਹੂੰ ਜੀ। ਜੀ।
ਯੂਪੀ ਦੇ ਵਿੱਚ ਚਾਰ ਵਾਰ ਸਾਡੀ ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਰਹੇ ਚਾਰ ਵਾਰ।
ਹੂੰ
ਯੂਪੀ ਦੇ ਵਿੱਚ ਸਾਡੀ ਸਰਕਾਰ ਹੈ, ਪੰਜਾਬ 'ਚ ਨਹੀਂ ਰਹੀ ਸਰਕਾਰ, ਪਰ ਫਿਰ ਵੀ ਅਸੀਂ ਇੱਥੇ ਜਦੋਂ ਵੀ ਕਿਸੇ ਦਬੇ ਕੁਚਲੇ ਲੋਕਾਂ ਤੇ ਜਾਂ ਗਰੀਬ ਲੋਕਾਂ ਤੇ ਕਿਸੇ ਤੇ ਵੀ ਤਸ਼ੱਦਦ ਹੁੰਦਾ, ਕਿਸੇ ਵੀ ਕਾਸਟ ਦਾ ਹੋਵੇ, ਅਪਰ ਕਾਸਟ ਦਾ ਵੀ ਹੋਵੇ, ਹਮੇਸ਼ਾ ਉਹਦੇ ਨਾਲ ਖੜਦੇ ਆ।
ਜੀ ਹੂੰ ਤੁਸੀਂ ਹਮੇਸ਼ਾ ਖੜਦੇ ਹੋ। ਹੂੰ
ਸਰਕਾਰ ਸਾਡੀ ਪਾਰਟੀ ਵੀ ਉਹਦੇ ਨਾਲ ਖੜਦੀ ਆ।
ਹੂੰ
ਸੋ ਸਾਨੂੰ ਸਰਕਾਰਾਂ ਦਾ ਨਹੀਂ ਕੋਈ ਬਹੁਤਾ ਫਰਕ ਪੈਂਦਾ ਵੀ ਕਿਹੜੀ ਸਰਕਾਰ ਆ ਕਿਹੜੀ ਨਹੀਂ ਆ।
ਆਮ ਮੈਂ ਹੁਣ ਜੀ ਬਿਲਕੁਲ ਬਿਲਕੁਲ ਤੁਹਾਡੀ ਮੈਂ ਗੱਲ ਬਿਲਕੁਲ, ਅਗਲੀ ਗੱਲ ਆਪਾਂ ਗੱਲ ਕਰਦੇ ਹਾਂ, ਅਗਲੀ ਗੱਲ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ।
ਅਸੀਂ ਬੀਐਸਪੀ ਵਾਲੇ ਹੈਗੇ ਆ ਤਾਂ। ਹਾਂਜੀ ਹਾਂਜੀ
ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਹੈ ਨਸ਼ਾ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਕਰਨ ਲਈ ਉਹਨਾਂ ਨੇ ਹਮੇਸ਼ਾ ਕੰਮ ਕੀਤਾ ਹੈ ਤੇ ਨਸ਼ਾ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ। ਉਸ ਨੂੰ ਕਿੱਦਾਂ ਦੇਖਦੇ ਹੋ?
ਮੋਹਿਤ ਜੀ, ਏਦਾਂ ਹੈ, ਗੱਲਾਂ ਕਹਿਣੀ ਔਰ ਕਰਨੀ ਦੇ ਵਿੱਚ ਬਹੁਤ ਫਰਕ ਆ।
ਹੂੰ
ਦੇਖੋ, ਅਸੀਂ ਵੀ ਸਾਡੇ ਲੋਕਲ ਇੱਥੇ ਦੋ ਤਿੰਨ ਕੈਂਪਾਂ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਐਜ਼ ਏ ਐਮਸੀ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ, ਸਾਨੂੰ ਸਰਕਾਰਾਂ ਦਾ ਨਹੀਂ ਆ।
ਜੀ ਹੂੰ ਹੂੰ
ਜੇ ਕਿਤੇ ਸਾਡੇ ਹਲਕੇ ਦੇ ਵਿਧਾਇਕ ਨੇ ਆਣਾ ਹੋਵੇ, ਸਾਨੂੰ ਇਨਵੀਟੇਸ਼ਨ ਹੋਵੇ ਤਾਂ ਸਾਡਾ ਜਾਣਾ ਵੀ ਬਣਦਾ ਆ।
ਹੂੰ
ਅਗਰ ਸਾਡੇ ਸਾਡੇ ਵਾਰਡ ਵਿੱਚ ਜਾਂ ਸਾਡੇ ਮਹੱਲੇ 'ਚ ਐਮਐਲਏ ਨੇ ਆਣਾ ਹੋਵੇ, ਪ੍ਰੋਗਰਾਮ ਹੋਵੇ, ਸਾਨੂੰ ਜਾਣਾ ਪੈਂਦਾ ਆ।
ਜਾਣਾ ਪੈਂਦਾ।
ਦੇਖੋ, ਇਦਾਂ ਦੇ ਕੈਂਪ ਲਾਉਣ ਦੇ ਨਾਲ ਨਸ਼ਾ ਨਹੀਂ ਰੁਕਣਾ, ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਹੂੰ ਜੀ।
ਇਹ ਤਾਂ ਸਿਰਫ ਮੈਂ ਤੈਨੂੰ ਇੱਕ ਸਟੰਟਬਾਜ਼ੀ ਕਹੂੰਗਾ।
ਹੂੰ
ਇਹ ਸਟੰਟਬਾਜ਼ੀ ਤਾਂ ਕਹੂੰਗਾ ਕਿਉਂਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ ਕੋਈ ਵੀ।
ਹੂੰ
ਜਿਹੜੀਆਂ ਸਾਡੇ ਇਲਾਕੇ ਦੀਆਂ ਸੜਕਾਂ ਆ ਜਾਂ ਸਾਡੇ ਪਿੰਡਾਂ ਦੇ ਵਿੱਚ ਬਹੁਤ ਇਦਾਂ ਦੇ ਕੰਮ ਆ ਜਿਹੜੇ ਹੋਣੇ ਵਾਲੇ ਆ, ਜਿਹੜੇ ਦੋ ਤਿੰਨ ਸਾਲ ਤੋਂ ਲਗਭਗ ਬਿਲਕੁਲ ਠੱਪ ਆ, ਉਹ ਸਿਰਫ ਇਸ ਨਸ਼ਾ ਆ ਜਿਹੜਾ ਕੈਂਪ ਹੈਗਾ ਇਹਦੇ ਜ਼ਰੀਏ ਪਿੰਡਾਂ 'ਤੇ ਜਾਣ ਦਾ ਮੌਕਾ ਮਿਲ ਗਿਆ।
ਹੂੰ
ਸੋ ਨਸ਼ਾ ਠੱਲ ਨਹੀਂ ਪੈ ਰਹੀ, ਕਿਉਂਕਿ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਵੱਡਾ ਸੌਦਾਗਰ ਨਹੀਂ ਫੜ ਹੋਇਆ ਕਿ ਜਿਹਨੂੰ ਆਪਾਂ ਕਹੀਏ ਕਿ ਅਸੀਂ ਆਹ ਫੜ ਲਿਆ ਜੀ ਤੇ ਹੁਣ ਨਸ਼ਾ ਨਹੀਂ ਆਏਗਾ ਪੰਜਾਬ 'ਚ।
ਨਸ਼ਾ ਹਾਂ ਹੂੰ ਹੂੰ ਹੂੰ
ਇਦਾਂ ਦਾ ਤੁਸੀਂ ਇੱਕ ਵੀ ਦੱਸ ਦਿਓ, ਇੱਕ ਵੀ ਬੰਦਾ ਨਹੀਂ ਫੜ ਹੋਇਆ। ਸਿਰਫ ਦੋ ਗ੍ਰਾਮ, ਤਿੰਨ ਗ੍ਰਾਮ, ਪੰਜ ਗ੍ਰਾਮ ਇਦਾਂ ਦੇ ਬੰਦੇ ਜਿਹੜੇ ਖਾਂਦੇ ਆ ਉਹੀ ਫੜ ਹੋ ਰਹੇ ਆ। ਬਾਕੀ ਤਾਂ ਮੈਨੂੰ ਲੱਗਦਾ ਨਹੀਂ ਕੋਈ ਨਸ਼ਾ ਤਾਂ ਪਹਿਲਾਂ ਨਾਲੋਂ ਵੀ ਵਧੀਆ ਲੱਗਦਾ ਆ, ਵੀ ਠੱਲ ਵਾਲਾ ਤਾਂ ਕੋਈ ਕੰਮ ਹੈ ਨਹੀਂ ਇਦਾਂ ਦਾ।
ਹੂੰ ਹੂੰ
ਕੈਂਪ ਲਾਉਣ ਦੇ ਨਾਲ ਇਹ ਨਹੀਂ ਰੁਕਣੇ ਵਾਲਾ।
ਹੂੰ
ਇਹ ਬਹੁਤ ਵੱਡੇ ਪੈਮਾਨੇ ਤੇ ਯਾਨੀ ਇਹਨਾਂ ਨੂੰ ਸਰਕਾਰ ਨੂੰ ਜੇ ਇਮਾਨਦਾਰ ਹੋ ਕੇ ਲੱਗੇ।
ਹੂੰ
ਮੋਹਿਤ ਜੀ, ਅਸੀਂ ਕਹਿ ਸਕਦੇ, ਮੈਂ ਚੌਂਕ ਦੇ ਵਿੱਚ ਖੜ ਕੇ ਵੀ ਕਹਿ ਸਕਦਾ ਕਿ ਨਸ਼ੇ ਨਾ ਕਰੋ, ਨਸ਼ੇ ਨਹੀਂ ਕਰਨੇ ਚਾਹੀਦੇ, ਨਸ਼ੇ ਮਾੜੇ ਹੁੰਦੇ, ਕਿਉਂਕਿ ਮੈਂ ਖੁਦ ਨਹੀਂ ਕਰਦਾ।
ਹੂੰ ਹੂੰ ਬਿਲਕੁਲ।
ਜੇ ਮੈਂ ਖੁਦ ਨਹੀਂ ਕਰਦਾ, ਮੈਂ ਤਾਂ ਕਹਿ ਸਕਦਾ ਆ।
ਤਾਂ ਹੀ ਤੁਸੀਂ ਕਿਸੇ ਨੂੰ ਸਮਝਾ ਸਕਦੇ।
ਹੁਣ ਕਈ ਲੋਕ ਮੈਂ ਦੇਖੇ, ਉਹ ਆਪ ਕਰਦੇ ਔਰ ਪਿੰਡਾਂ 'ਚ ਜਾ ਕੇ ਕੈਂਪ ਲਾ ਰਹੇ ਆ ਕਿ ਨਸ਼ੇ ਨਸ਼ਾ ਨਸ਼ਾ ਨਾ ਕਰੋ।
ਨਸ਼ਾ ਨਾ ਕਰੋ। ਪਹਿਲਾਂ ਤਾਂ ਇੰਪਲੀਮੈਂਟੇਸ਼ਨ ਆਪਣੇ ਘਰੋਂ ਕਰਨੀ ਪੈਣੀ।
ਬਿਲਕੁਲ ਬਿਲਕੁਲ, ਜੇ ਤੁਸੀਂ ਆਪ ਉਦਾਂ ਦੇ ਹੈਗੇ ਆ ਤਾਂ ਤੁਸੀਂ ਕਿਸੇ ਨੂੰ ਕਹਿ ਸਕਦੇ ਆ, ਜੇ ਤੁਸੀਂ ਖੁਦ ਹੀ ਪੀਂਦੇ ਖਾਂਦੇ ਆ ਫਿਰ ਨਹੀਂ ਕਹਿ ਸਕਦੇ।
ਮੇਰਾ ਅਖੀਰ ਵਿੱਚ ਸਵਾਲ ਹੋਵੇਗਾ, ਤੁਸੀਂ ਮੌਜੂਦਾ ਕੌਂਸਲਰ ਹੋ ਬਲਾਚੌਰ ਸ਼ਹਿਰ ਦੇ, ਬਲਾਚੌਰ ਦੇ ਲਈ ਵਿਕਾਸ ਦੇ ਲਈ ਕੀ ਕੀ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕੀ ਕੀ ਸੁਝਾਅ ਦੇਣਾ ਚਾਹੁੰਦੇ ਹੋ ਕਮੇਟੀ ਘਰ ਦੇ ਪ੍ਰਧਾਨ ਨੂੰ ਜਾਂ ਅ, ਸਰਕਾਰ ਨੂੰ?
ਹਾਂਜੀ। ਦੇਖੋ, ਸਰਕਾਰ ਨੂੰ ਤਾਂ ਇੱਕੋ ਹੀ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੈ ਕੰਮ ਕਰਨੇ ਵਾਲੇ,
ਹੂੰ
ਜਿਹਨੂੰ ਆਪਾਂ ਪਹਿਲਾਂ ਤਾਂ ਸਫਾਈ ਦਾ ਲਾ ਲਈਏ ਕਿ ਸਫਾਈ ਜਿਹੜੀ ਸਾਡੀ ਪ੍ਰੋਪਰ ਸ਼ਹਿਰ ਦੀ ਨਹੀਂ ਹੋ ਰਹੀ।
ਹੂੰ
ਜਿੰਨੇ ਵੀ ਰੋਡ ਤੇ ਮੇਨ ਰੋਡਾਂ ਤੇ ਡੰਪ ਹੈਗੇ ਕੂੜੇ ਦੇ, ਉਹ ਸਾਨੂੰ ਕਲੀਅਰ ਕਰਨੇ ਚਾਹੀਦੇ ਆ। ਜਿੰਨੇ ਸਾਡੇ ਪ੍ਰੋਪਰ ਨਾਲੇ ਹੈਗੇ ਆ, ਉਹ ਕਲੀਅਰ ਕਰਨੇ ਚਾਹੀਦੇ ਆ। ਇੱਕ ਲਾਈਟ ਜਿਹੜੀ ਵੱਡੀਆਂ ਹਾਈ ਮਾਸਕ ਲਾਈਟਾਂ ਲੱਗੀਆਂ ਪੂਰੇ ਸ਼ਹਿਰ ਦੇ ਵਿੱਚ, ਉਹ ਵੱਡੀ ਪੌੜੀ ਲਿਆ ਕੇ ਉਹ ਠੀਕ ਹੋਣੇ ਵਾਲੀਆਂ ਸਾਰੀਆਂ, ਉਹ ਹੋਣੀਆਂ ਚਾਹੀਦੀਆਂ।
ਹੂੰ
ਤੇ ਆ ਜਿਹੜਾ ਗੜ੍ਹਸ਼ੰਕਰ ਰੋਡ ਹੈਗਾ ਆ ਘਮੌਰ ਤੱਕ, ਇਹ ਇਹ ਸਭ ਤੋਂ ਪਹਿਲ ਦੇ ਆਧਾਰ ਤੇ ਇਹ ਬਣਨਾ ਚਾਹੀਦਾ ਆ।
ਹੂੰ ਹੂੰ
ਸਾਡਾ ਮਹਿੰਦੀਪੁਰ ਰੋਡ ਬਣਨਾ ਚਾਹੀਦਾ ਆ। ਸਕੂਲ ਦੇ ਕੋਲ ਬਹੁਤ ਜ਼ਿਆਦਾ ਟੁੱਟਿਆ ਆ। ਇੱਕ ਉਹ ਪਰੇ ਜਿੱਥੇ ਸਾਡੇ ਪੱਤਰਕਾਰ ਵੀਰ ਵੀ ਇੱਕ ਡਿੱਗੇ ਸੀਗੇ ਟੋਏ ਦੇ ਵਿੱਚ, ਉਹ ਵੀ ਬਹੁਤ ਖਤਰਨਾਕ ਆ।
ਜੀ ਜੀ
ਪੀ ਡਬਲਯੂ ਡੀ ਦਾ ਰੋਡ ਹੈਗਾ ਇਹ।
ਜੀ।
ਇਦਾਂ ਦੇ ਕੰਮ ਹੈਗੇ ਆ। ਦੇਖੋ, ਮੇਨ ਆਮ ਸਾਡੇ ਜਿਹੜੇ ਸ਼ਹਿਰ ਵਾਸੀ, ਉਹਨਾਂ ਨੂੰ ਕੀ ਚਾਹੀਦਾ? ਪੀਣ ਵਾਲਾ ਪਾਣੀ, ਸਫਾਈ ਤੇ ਲਾਈਟ।
ਹੂੰ
ਇਹ ਤਿੰਨ ਚੀਜ਼ਾਂ ਜਿਹੜੀਆਂ ਸਾਨੂੰ ਨਗਰ ਕੌਂਸਲ ਨੂੰ ਜਿਹੜੀਆਂ ਮੁਹੱਈਆ ਕਰਾਉਣੀਆਂ ਚਾਹੀਦੀਆਂ ਆਮ ਲੋਕਾਂ ਨੂੰ। ਪਰ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਇੱਥੋਂ ਆਪਾਂ ਫੇਲ ਹੋ ਰਹੇ ਹਾਂ, ਆਪਾਂ ਪ੍ਰੋਪਰ ਨਹੀਂ ਦੇ ਰਹੇ।
ਹੂੰ
ਲਾਈਟ ਦਾ ਜਿਹੜਾ ਪ੍ਰਬੰਧ ਬਹੁਤ ਮਾੜਾ ਆ।
ਹੂੰ
ਮੇਰੇ ਵਾਰਡ ਦੇ ਵਿੱਚ ਵੀ ਲਗਭਗ ਤਿੰਨ ਚਾਰ ਮਹੀਨੇ ਤੋਂ ਲਾਈਟ ਜਿਹੜੀ ਆ ਬੰਦ ਪਈ ਆ।
ਹੂੰ
ਉਹ ਬਸ ਸਰਕਾਰ ਨੂੰ ਤਾਂ ਇਹੀ ਕਹਿਣਾ ਕਿ ਸਾਰਿਆਂ ਨੂੰ ਬਰਾਬਰ ਦੇਖਣਾ ਚਾਹੀਦਾ ਆ।
ਹੂੰ
ਇਹ ਨਹੀਂ ਦੇਖਣਾ ਚਾਹੀਦਾ ਕਿ ਫਲਾਨੀ ਪਾਰਟੀ ਦਾ, ਫਲਾਨੀ ਦਾ, ਇਦਾਂ। ਸਾਰੇ ਸ਼ਹਿਰ ਦੇ ਵਿੱਚ ਲਾਈਟ ਦਾ ਪ੍ਰਬੰਧ ਪ੍ਰੋਪਰ ਢੰਗ ਨਾਲ ਹੋਣਾ ਚਾਹੀਦਾ ਹੈ, ਜਿੱਥੇ ਕਿਤੇ ਮੀਟਰ ਲੱਗਣ।
ਹੂੰ
ਦੇਖੋ, ਇਹ ਮੇਨ ਹੁੰਦੀ ਮੋਹਿਤ ਜੀ, ਬੰਦਾ ਸਲਾਹ ਹੀ ਲੈ ਲਵੇ।
ਹੂੰ
ਅਸੀਂ ਦੂਜੀ ਵਾਰ ਬਣੇ ਆ, ਸਾਡੇ ਕੋਲ ਤਜਰਬਾ ਇਹਨਾਂ ਨਾਲੋਂ ਤਾਂ ਵੱਧ ਹੀ ਆ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਆ, ਚਾਹੇ ਐਮਸੀ ਸਾਹਿਬਾਨ ਆ।
ਬਿਲਕੁਲ। ਹੂੰ
ਅਸੀਂ ਦੂਜੀ ਵਾਰ ਬਣੇ, ਸਾਡੇ ਕੋਲ ਪਹਿਲਾਂ ਸੱਤ ਸਾਲ ਦਾ ਤਜਰਬਾ ਆ।
ਹੂੰ
ਤਜਰਬਾ ਕਿਤੇ ਨਾ ਕਿਤੇ ਤਾਂ ਹੈ ਨਾ, ਤੇ ਉਹ ਸਾਡੇ ਕੋਲ ਤਜਰਬੇ ਲੈ ਲੈਣ।
ਜੀ।
ਜੇ ਕਿਤੇ ਜਾਣਾ, ਕਿਸੇ ਅਫਸਰ ਕੋਲ ਜਾਣਾ, ਕਿਸੇ ਸਾਡੇ ਹੋਰ ਮਹਿਕਮੇ ਦੇ ਜਿਹੜੇ ਹੈਗੇ ਉਹਨਾਂ ਕੋਲ ਜਾਣਾ, ਅਸੀਂ ਜਾਣ ਲਈ ਤਿਆਰ ਆ।
ਹੂੰ ਹੂੰ ਬਿਲਕੁਲ।
ਵੀ ਸ਼ਹਿਰ ਲਈ ਆਪਾਂ ਵੱਧ ਤੋਂ ਵੱਧ ਜਿਹੜੇ ਫੰਡ ਆ ਉਹ ਲੈ ਕੇ ਆਈਏ, ਫੰਡ ਲਿਆ ਕੇ ਆਪਾਂ ਸ਼ਹਿਰ ਚ ਲਾਈਏ, ਕਿਉਂਕਿ ਆਪਾਂ ਲੋਕਾਂ ਨੂੰ ਜਦੋਂ ਇਲੈਕਸ਼ਨ ਸੀ ਬੜੇ ਵਾਅਦੇ ਕੀਤੇ ਹੋ ਆ ਕਿ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰਨਾ ਹੀ ਪੈਣਾ ਸਾਨੂੰ, ਤਾਂ ਲੋਕਾਂ ਨੇ ਅੱਗੇ ਤੇ ਸਾਨੂੰ ਆਪਣੀ ਗਲੀਆਂ ਮੁਹੱਲਿਆਂ 'ਚ ਵੜਨ ਦੇਣਾ।
ਹੂੰ ਹੂੰ ਹੂੰ।